तो महलाती जा ब्रह्म बिंदा ब्रह्म तुरा एक शब्द लेवलाई नावनिधि अठार सिद्धि पिछ लगिया फिरे ਜੋ ਹਰ ਹਿਰਦੈ ਸਦਾ ਵਸਾਈ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹਿ ਇਕ ਸ਼ਬਦ ਲੈ ਵਿਲਾਈ ਨਵ ਨਿਧਿ ਅਠਾਰਾ ਸਿਧਿ ਪਿਛੈ ਲਗੀਆਂ ਫਿਰੈ ਜੋ ਹਰ ਹਿਰਦੈ ਸਦਾ ਵਸਾਈ ਬਿਨ ਸਤਗੁਰ ਨਾਉ ਨਾ ਪਾਈਐ ਬੁਝੋ ਕਰ ਵਿਚਾਰ ਨਾਨਕ ਪੂਰਾ ਭਾਗ ਸਤਗੁਰ ਮਿਲੈ ਖੁਪਾਏ ਜੁਗ ਚਾਰ ਮਹੱਲਾਤੀ ਜਾ ਕਿਆ ਗਭਰੂ ਕਿਆ ਬਿਰਦ ਹੈ ਮਾਨ ਮੁਕ ਕ੍ਰਿਸ਼ਨ ਆ ਭੋਖ ਨ ਜਾਏ ਗੁਰਮੁਖ ਸ਼ਬਦ ਦੇ ਰਤਿਆ ਦਲ ਹੋਏ ਆਪ ਗਵਾਏ ਅੰਦਰ ਤ੍ਰਿਪਤ ਸੰਤੋਖਿਆ ਫਿਰ ਭੁੱਖ ਨਾ ਲਗੈ ਆਏ ਨਾਨਕ ਜੀ ਗੁਰਮੁਖ ਕਰੇ ਸੋ ਪਰਵਾਣ ਹੈ ਜੋ ਨਾਮ ਰਹਿ ਲਿਵ ਲਾਏ ਆੜੀ ਆਮਲਾਈ ਤਨ ਕਾ ਜੋ ਗੁਰਮੁਖ ਸਿਖਾ ਜੋ ਹਰ ਨਾਮ ਧਿਆਏ ਦੇ ਤਿਨ ਦਰਸਨ ਭਖਾ ਸੁਣ ਕੀਰਤਨ ਹਰ ਗੁਣ ਰਵਾ ਹਰ ਜਸ ਮਨ ਲਿਖਾ ਹਰ ਨਾਮ ਸਲਾਹੀ ਰੰਗ ਸਿਆਉ ਸਭ ਕੇ ਲਿ ਵਿਖ ਕ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹ ਜਿਥੇ ਮੇਰਾ ਗੁਰ ਧਰੇ ਵਿਖਾ ਅਰਨਾਮ ਸਲਾਹੀ ਰੰਗ ਸਿਆ ਸਭ ਕੇਲ ਵਿਖ ਕਰਖਾ ਅੰਨਾ ਧਨ ਸੁਹਾਵਾ ਸੋ ਸਰੀਰ ਥਾਨਹ ਇੱਥੇ ਮੇਰਾ ਗੁਰ ਧਰੇ ਵਿਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ